ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਪਸ਼ੂ ਅੱਜ ਤੁਹਾਨੂੰ ਚਾਰ ਕੁ ਨਗ ਦਿਖਾਉਣੇ ਆ, ਦੋ ਮੱਝਾਂ ਦਿਖਾ ਦਾਂਗੇ, ਦੋ ਵਹਿੜਾਂ। ਪੂਰੀ ਡਿਟੇਲ ਆਪਾਂ ਵੀਰ ਝੰਡੇ ਤੋਂ ਲੈ ਲਾਂਗੇ ਦੋਸਤੋ, ਕਿੰਨੇ ਪਸ਼ੂ ਸੂਏ ਸਵਾਏ ਆ, ਕਿੰਨੇ ਗੱਭਣ ਆ। ਤੇ ਵੈਸੇ ਜਿਹੜਾ ਵੀ ਕੋਈ ਖਰੀਦਦਾਰ ਆਉਂਦਾ ਦੋਸਤੋ, ਹਰ ਵਾਰ ਆਪਣੀ ਰਿਕੁਐਸਟ ਹੁੰਦੀ ਆ, ਦੋ ਡੰਗ ਚੋ ਕੇ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ ਤੇ ਗੱਭਣ ਪਸ਼ੂ ਹੋਵੇ ਦੋਸਤੋ, ਤਿੱਪ ਕੇ ਚੌਂ ਥਾਨਾਂ ਦੀ ਤਸੱਲੀ ਵੀ ਜ਼ਰੂਰ ਕਰ ਲਿਆ ਕਰੋ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਆਪਾਂ ਇੱਕ ਫਰਵਰੀ ਨੂੰ ਇਹ ਵੀਡੀਓ ਬਣਾ ਰਹੇ ਹਾਂ। ਤੋਂ ਪਹਿਲਾਂ ਬਾਈ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ? ਬਹੁਤ ਵਧੀਆ ਵੀਰ ਝੰਡੇ ਸਿੰਘ, ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ ਵੀਰ ਜੀ। ਸਾਰਿਆਂ ਤੋਂ ਪਹਿਲਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਰਾਜ ਸੰਧੂ ਚੈਨਲ ਨਾਲ ਪਿਆਰ ਕਰਦੇ ਆ, ਸਾਰੇ ਮੇਰਾ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਛਾ ਵੀਰ ਝੰਡਾ ਸਿੰਘ, ਅੱਜ ਪਸ਼ੂ ਆਪਣੇ ਕੋਲ ਨੇ ਕਿੰਨੇ ਆ ਟੋਟਲ? ਚਾਰ ਨਗ ਨੇ ਜੀ, ਦੋ ਵਹਿੜਾਂ ਤੇ ਦੋ ਮੱਝਾਂ ਜੀ।
ਚਾਰ ਆ ਵੀਰ ਜੀ ਆਪਣੇ ਕੋਲੇ। ਹਾਂਜੀ ਹਾਂਜੀ, ਦੋ ਵਹਿੜਾਂ ਵਾ ਤਾਂ।
ਪਸ਼ੂ ਸਾਰੇ ਸੂਏ ਸਵਾਈ ਜੀ?
ਹਾਂਜੀ, ਸੂਏ ਸਵਾਏ ਆ ਦੋ ਵੀਰ ਜੀ, ਤੋਕੜਾਂ ਗੱਭਣਾਂ ਵਾ ਝੋਟੀਆਂ।
ਅੱਛਾ ਜੀ,
ਬਹੁਤ ਵਧੀਆ ਵਹਿੜਾਂ, ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ। ਲੈ ਵੀ ਸ਼ੁਰੂਆਤ ਜਿਹੜੀ ਹੈ ਦੋਸਤੋ, ਆਪਾਂ ਇੱਕ ਪਾਸੋਂ ਇੱਧਰ ਵਹਿੜਾਂ ਤੋਂ ਕਰ ਲਾਂਗੇ ਤੇ ਦੋ ਵਹਿੜਾਂ ਇਹ ਵੀ ਸੂਈਆਂ ਨੇ, ਝੋਟੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਉਹ ਵੀ ਸੂਈਆਂ ਸਵਾਈਆਂ ਨੇ।
ਹਾਂਜੀ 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 ਹਾਂਜੀ।
ਤੇ ਪਹਿਲੇ ਨੰਬਰ ਤੇ ਵੀਰ ਝੰਡੇ, ਅੱਜ ਕੀ ਇਸ ਵਹਿੜ ਦੀ ਡਿਟੇਲ ਆ, ਸੂਆ ਇਹ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਈ ਆ।
ਅੱਛਾ ਜੀ,
ਹੁਣ ਵੀਰ ਜੀ ਇਹਦੇ ਥੱਲੇ ਅਠਾਰਾਂ ਵੀਹ ਲੀਟਰ ਦੁੱਧ ਆ ਸੰਧੂ ਸਾਹਿਬ।
ਅਠਾਰਾਂ ਵੀਹ ਲੀਟਰ
ਕੱਦ ਬਹੁਤਾ ਵੱਡਾ ਨਹੀਂ ਕਰਮਾਂ ਵਾਲੀ ਦਾ, ਪਰ ਕਰਤੂਤ ਬੜੀ ਆ, ਬਹੁਤ ਕਰਮਾਂ ਵਾਲੀ ਚ।
ਆ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਥਣ ਚੱਡਾ ਬਹੁਤ ਸੰਧੂ ਸਾਹਿਬ, ਦੁੱਧ ਵੀ ਕਮਾਲ ਦਾ।
ਕੱਦ ਮੀਡੀਅਮ ਆ ਪਰ ਥਣ ਚੱਡਾ ਕਮਾਲ ਦਾ ਜੀ। ਹਾਂ ਠੀਕ ਆ ਜੀ।
ਫਿਰ ਕਈ ਵਾਰੀ ਵੇਖਣ ਵਾਲੇ ਭੈਣ ਭਰਾ ਨੇ ਆਖਣਾ ਪਤਾ ਨਹੀਂ ਇਹ ਕਿੱਦਾਂ ਵਾ, ਤੇ ਮੰਨ ਲਓ ਵੀ ਪਤਾ ਨਹੀਂ ਵੀਰ ਤੁਹਾਨੂੰ ਪਤਾ ਝੂਠ ਹੀ ਮਾਰਦਾ, ਪਰ ਨਹੀਂ ਕਰਮ ਵਾਲੀ ਇਹ ਨਾ।
ਆਹ ਆ
ਚਲੋ ਵੀਰ ਆਏ ਆ, ਆ ਵੇਖੋ, ਤੇ ਉਹਨਾਂ ਨੇ ਉਸ ਤਰ੍ਹਾਂ ਵੈਸੇ ਉਹਨਾਂ ਨਾਲ ਗੱਲ ਹੋਈ ਆ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ। ਤੇ ਬਾਕੀ ਹਾਂਜੀ ਦੂਜਾ ਇਹਨੂੰ ਸੂਈ ਨੂੰ ਵੀਰ ਜੀ ਅੱਜ ਹੋ ਗਏ ਸੱਤ ਕੁ ਦਿਨ ਹੋਏ ਆ ਸੂਈ ਨੂੰ।
ਅੱਛਾ, ਇਹ ਸੂਆ ਦੂਜਾ, ਕਿੰਨੇ ਕੁ ਦਿਨ ਦੱਸੇ ਸੂਈ ਨੂੰ? ਠੀਕ ਹੈ ਜੀ, ਸੱਤ ਕੁ ਦਿਨ।
ਹਾਂਜੀ ਹਾਂਜੀ।
ਮਗਰ ਬੱਚਾ ਕਿਹਦੇ ਆ ਗਿਆ?
ਇਹ ਵੱਛਾ ਆ ਗਿਆ ਜੀ, ਮੇਲ ਕਾਫ।
ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਬੜੀ ਕਰਮਾਂ ਵਾਲੀ ਉਤਰਾ।
ਠੀਕ ਆ, ਉਹ ਠੀਕ ਆ।
ਆ ਵੇਖੋ, ਆਰਡਰ ਉਡਰ ਵੇਖੋ ਕਿੱਡਾ ਵਧੀਆ ਕਰਮਾਂ ਵਾਲੀ ਲੱਗਾ, ਵੇਖੋ।
ਲੈ ਲਓ ਦੋਸਤੋ, ਬਹੁਤ ਸੋਹਣਾ ਥਣ ਆ, ਬਹੁਤ ਘੱਟ ਪਸ਼ੂਆਂ, ਬਹੁਤ ਘੱਟ ਵਹਿੜਾਂ ਨੂੰ ਕਈ ਵਾਰ ਆਪਾਂ ਇਹੋ ਜਿਹਾ ਥਣ ਦੇਖਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ
ਮੁੱਠੀ ਥਣ ਆ, ਹੱਥੀ ਚਵਾਈ ਲਾ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਕਮਾਲ ਦੀ ਆ।
ਹਾਂਜੀ।
ਹੁਣ ਕਿੰਨਾ, ਪੰਦਰਾਂ ਕਿ ਸੋਲਾਂ ਦੱਸਿਆ ਸੀ?
ਨਹੀਂ ਵੀਰ ਜੀ, ਇਹਦੇ ਅਠਾਰਾਂ ਅਠਾਰਾਂ ਵੀਹ ਲੀਟਰ ਦੁੱਧ ਆ ਵੀਰ ਜੀ ਇਹਦੇ ਥੱਲੇ ਮਿਣਿਆ।
ਅਠਾਰਾਂ ਵੀਹ ਲੀਟਰ।
ਹਾਂਜੀ, ਕੰਡੇ ਵਾਲਾ।
ਠੀਕ ਆ ਜੀ, ਠੀਕ ਆ। ਸੋ ਆਪਦੇ ਵਜੂਦ ਨਾਲੋਂ ਵੱਧ ਲੜਦੀ ਪਈ ਕਰਮਾਂ ਵਾਲੀ।
ਹਾਂਜੀ ਹਾਂਜੀ, ਕੰਡੇ ਵਾਲਾ। ਹਾਂਜੀ ਹਾਂਜੀ ਹਾਂਜੀ, ਬਹੁਤ ਕਰਮ ਵਾਲੀ। ਮੈਂ ਨਾ ਵੀ ਉਹ ਇਹ ਕਹਿੰਦੇ ਵੀ ਕੱਦ ਦੇ ਹਿਸਾਬ ਨਾਲ ਨਾ, ਜਿਵੇਂ ਆਪਾਂ ਸੰਧੂ ਸਾਹਿਬ ਨੀਲੀ ਰਾਵੀ ਦੀ ਝੋਟੀ ਨਹੀਂ ਪਾਈ ਪਿਛਲੀ ਇੱਕ ਵੀਡੀਓ ਛੱਡ ਕੇ ਉਦੋਂ ਪਿਛਲੀ ਚ, ਉਹਦੇ ਵਾਂਗੂ ਹੀ ਆ।
ਹਾਂ ਆਹ
ਉਹਦਾ ਵੀ ਕੱਦ ਛੋਟਾ ਹੈ, ਪਰ ਦੁੱਧ ਕਰਮ ਵਾਲੀ ਥੱਲੇ ਉਹਦੇ ਵਾਂਗੂ ਮੈਂ ਨਾ ਲਹਿਰਾਂ ਵਗਾ ਦਿੰਦੀ।
ਠੀਕ ਆ। ਲੈ ਵੀਰ ਨਿੱਕੇ, ਇਹਨੂੰ ਖੋਲ ਕੇ ਦਿਖਾ ਦਈਏ।
ਹਾਂ
ਸੋ ਬਾਕੀ ਕੱਦ ਜਿਹੜਾ ਦੋਸਤੋ ਮੀਡੀਅਮ ਆ, ਪਰ ਆਰਡਰ ਊਡਰ ਦੀ ਕੁਆਲਿਟੀ ਕਾਫੀ ਸੋਹਣੀ ਆ। ਕਈ ਵਾਰ ਆਪਾਂ ਲੱਖ ਲੱਖ ਦੀ ਵਹਿੜ ਵੀ ਲੈ ਲਈਦੀ ਆ, ਪਰ ਇਹੋ ਜਿਹਾ ਥਣ ਚੱਡਾ ਬਹੁਤ ਘੱਟ ਵਹਿੜਾਂ ਨੂੰ ਵੇਖਣ ਦੇ ਵਿੱਚ ਨਜ਼ਰ ਆਉਂਦਾ।
ਹੂੰ
ਕੰਪੈਕਟ ਜਿਹਾ ਆਰਡਰ ਆ, ਬਿਲਕੁਲ ਫਿਕਸ ਆਰਡਰ।
ਹੂੰ
ਠੀਕ ਆ।
ਗੱਲ ਇਹ ਆ ਵੀ ਦੋ ਸੰਧੂ ਸਾਹਿਬ ਲੇਵਾ ਕਰਮ ਵਾਲੀ ਨੂੰ ਦੋ ਢਾਈ ਲੱਖ ਦੀ ਵੈੜ ਜਿੰਨਾ ਲੱਗਾ ਜੇ।
ਹਾਂਜੀ ਹਾਂਜੀ। ਲਓ ਜੀ, ਠੀਕ ਆ। ਸੋ ਬਹੁਤ ਸੋਹਣਾ ਥਣ ਕੁਆਲਿਟੀ ਦਾ ਜਿਹੜਾ ਦੋਸਤੋ ਥਣ ਲੱਗਾ। ਤੇ ਵੈਸੇ ਕ੍ਰੋਸਿੰਗ ਦੇ ਵਿੱਚ ਆ ਦੋਸਤੋ, ਅੱਗਾਂ ਗਰਮੀ ਦੀ ਜਿੱਦਾਂ ਰੁੱਤ ਆ ਰਹੀ ਆ, ਗਰਮੀ ਦੇ ਵਿੱਚ ਬਹੁਤ ਸਖਾਈ ਆ।
ਚੱਲ ਲੈ ਜਾ, ਲੈ ਜਾ ਉੱਥੇ, ਲੈ ਲੈ ਜਾ ਉੱਥੇ, ਲੈ ਜਾ।
ਠੀਕ ਆ, ਨਾ ਗਰਮੀ ਕਰਮ ਵਾਲੀ ਮਨਾਉਣ ਵਾਲੀ ਆ, ਬਿਲਕੁਲ ਛੋਟੀ ਬਰੀਡ ਆ। ਬਾਕੀ ਦੁੱਧ ਵੀ ਕਰਮ ਵਾਲੀ ਨੇ ਬਿਲਕੁਲ ਵੱਡੀ ਨਸਲ ਜਿੰਨਾ ਦੁੱਧ ਦਿੱਤੀ ਜਾਣਾ। ਆ ਲਓ,
ਚਲੋ।
ਠੀਕ ਆ। ਅੱਛਾ ਵੀਰ ਝੰਡੇ, ਇਹਦੀ ਮੰਗ ਮੁੰਗ ਕੀ ਕੀਤੀ ਜੇ?
ਮੰਗ ਵੀਰ ਜੀ ਆਪਾਂ ਇਹ ਨਾ ਵੈੜ ਮੰਨ ਲਓ ਵੀਰ ਜੀ ਮੁੱਲ ਇਹਦਾ ਛਿਆਹਠ ਹਜ਼ਾਰ ਆ ਤੇ ਤਰੇਹਠ ਹਜ਼ਾਰ ਦੀ ਵੈੜ ਦਵਾਂਗੇ।
ਆ
ਹਾਂ ਨਾ।
ਤਰੇਹਠ ਹਜ਼ਾਰ ਦੀ।
ਹਾਂਜੀ ਹਾਂਜੀ, ਤਰੇਹਠ ਹਜ਼ਾਰ ਦੀ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ।
ਬਾਕੀ ਵਿਕਦੀ ਵੀ ਜੀ ਇਹ ਵੈੜ ਇੰਨੇ ਦੀ ਹੱਸ ਕੇ। ਚਲੋ ਬਾਕੀ ਉਹ ਆਪਣੇ ਮੁੰਡੇ ਨਾਨਕਿਆਂ ਤੋਂ ਆਏ, ਉਹ ਆਂਦੇ ਸੀ ਚੋ ਕੇ ਵੇਖਣੀ ਆ, ਕੋਈ ਗੱਲ ਨਹੀਂ ਉਹਨਾਂ ਨਾਲ ਕਿ ਨਹੀਂ।
ਲਓ ਦੋਸਤੋ ਤਰੇਹਠ ਹਜ਼ਾਰ। ਆਹਾ ਅੱਛਾ ਅੱਛਾ, ਚਲੋ ਕੋਈ ਭੈਣ ਭਰਾ ਆਏ ਜੀ ਆਪਦਾ ਚੋ ਕੇ ਤਸੱਲੀ ਕਰਨ।
ਹਾਂਜੀ ਹਾਂਜੀ, ਬਸ ਬਸ, ਹਾਂ ਮੁੰਡੇ, ਹਾਂਜੀ ਹਾਂਜੀ, ਹਾਂ
ਲਓ ਵੀ ਦੋਸਤੋ ਰੇਟ ਵੀ ਤੁਹਾਨੂੰ ਵੀਰ ਨੇ ਦੱਸਤਾ। ਬਾਕੀ ਵੈੜ ਬਹੁਤ ਸੋਹਣੀ ਆ, ਬਹੁਤ ਖੂਬਸੂਰਤ ਥਣ ਚੱਡੇ ਦੀ ਮਾਲਕਣ ਸੀਗੀ।
ਹਾਂਜੀ।
ਤੇ ਅੱਗੇ ਆ ਗਈ ਆਪਣੇ ਕੋਲ ਵੀਰ ਝੰਡੇ ਜਿਹੜੀ ਸੈਕਿੰਡ ਨੰਬਰ ਤੇ ਆ ਵੈੜ।
ਇਹ ਵੀਰ ਜੀ ਵੈੜ ਨਾ ਇਹ ਪਰਸੋਂ ਹੀ ਸੂਈ ਆ ਜੀ, ਆ ਵੇਖੋ ਗਿੱਲਾ ਨਾੜੂ ਆ।
ਅੱਛਾ ਜੀ,
ਹਾਂਜੀ ਹਾਂਜੀ, ਆ ਵੇਖੋ ਤਾਜੀ ਸੂਈ ਵੱਛੀ।
ਠੀਕ ਹੈ ਜੀ। ਗਿੱਲੇ ਨਾੜੂ ਤੇ ਆ, ਤਾਜੀ ਸੂਈ, ਮਗਰ ਵੀ ਵੱਛੀ, ਵੱਛਾ ਬੱਚਾ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਨਹੀਂ ਵੱਛਾ, ਵੱਛਾ ਕਿ ਵੱਛੀ? ਵੱਛਾ, ਵੱਛਾ ਵਾ, ਵੱਛਾ ਵਾ।
ਲਓ ਦੋਸਤੋ,
ਤੇ ਬਾਕੀ ਵੱਛੀ ਬਹੁਤ ਪਿਆਰੀ ਸੰਧੂ ਸਾਹਿਬ, ਸੀਲੀ ਸੂਲੀ ਬੜੀ ਕਰਮਾਂ ਵਾਲੀ ਨੂੰ ਪਹਿਲਣੀਆਂ ਵੱਛੀ। ਆਹ ਵੇਖੋ ਥਣ ਥੁਣ ਵੀ ਬਹੁਤ ਵਧੀਆ ਵੇਖੋ ਲੱਗਾ ਕਰਮਾਂ ਵਾਲੀ ਨੂੰ, ਆਹ ਵੇਖੋ ਲੈ ਐਦਾਂ ਹੀ ਭਾਵੇਂ ਬਹਿ ਜੇ ਕੋਈ ਥੱਲੇ।
ਲੈ ਵੀ ਲਓ ਜੀ। ਸੋ ਦੋਸਤੋ ਵੈਸੇ ਹੈ ਪਹਿਲਣ ਕਿ ਦੂਜੇ?
ਆਹ ਵੇਖੋ, ਹਾਂ ਪਹਿਲੇ ਬਿੱਲੇ, ਪਹਿਲੇ ਵੀਰ ਜੀ ਪਹਿਲੇ ਬਹੁਤ ਵੱਛੀ।
ਪਹਿਲਣ ਵੱਛੀ ਆ।
ਹਾਂਜੀ ਹਾਂਜੀ
ਲਓ ਦੋਸਤੋ ਬਿਲਕੁਲ ਲਵੀ ਜੀ ਕਹਿ ਲਈਏ ਵੀ ਲਵੀ ਜੀ ਵੱਛੀ ਆ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਸਿੰਘ ਹੈਗੇ ਝੁੰਗੀ ਵਿੱਚ ਆ ਜਾਂਦੇ ਦੋਸਤੋ, ਝੁੰਗੇ ਸਿੰਘ ਵੀ ਆ। ਤੇ ਬਾਕੀ ਇੱਕ ਰੰਗ ਕਾਲੀ ਆ, ਬਸ ਹਵਾਨਾ ਲੇਵਾ ਜਿਹੜਾ ਦੋਸਤੋ ਵਾਈਟ ਆ।
ਹੂੰ
ਸੋ ਕਰਮਾਂ ਵਾਲੀ ਬਾਕੀ ਇਹ ਵੀ ਬਹੁਤ ਸੋਹਣੀ ਆ ਵੈਸੇ, ਵੱਛੀ ਪੂਰੀ ਨਿੱਗਰ ਆ।
ਹਾਂਜੀ
ਤੇ ਦਿਨ ਇਹਨੂੰ ਅੱਜ ਤੀਜਾ ਚੌਥਾ ਜਾਣ ਡਿਆ।
ਹਾਂਜੀ, ਤੀਜਾ ਚੌਥਾ ਦੇਣੀ ਆ ਸੰਧੂ ਸਾਹਿਬ।
ਅੱਛਾ ਝੰਡੇ ਵੀਰ, ਫਿਰ ਬੌਲੇ 'ਚ ਹੀ ਹੋਊ, ਕਿੰਨਾ ਕੁ ਹੋਣੇਗਾ?
ਬੌਲਾ ਵੀਰ ਜੀ, ਬੌਲਾ ਜਿਹੜਾ ਵਾ ਨਾ ਹੁਣ ਇਹਦੇ ਥੱਲੇ ਤੁਸੀਂ ਮੰਨ ਲਓ ਵੀ ਸੱਤ ਕਿਲੋ ਵੀਰ ਜੀ ਕੋਈ ਗਰੰਟੀ ਲੈ ਲੇ ਹੈਗਾ, ਅੱਠ ਕਿਲੋ ਹੀ ਆ। ਕਈ ਮੇਰੇ ਵੀਰ ਚਲੋ ਆਨਲਾਈਨ ਵੀ ਮੰਗਾਉਂਦੇ ਆ, ਤੇ ਬਾਕੀ ਇਹ ਆ ਵੀ ਸੱਤ ਕਿਲੋ ਬੌਲੇ ਦੀ ਵੀਰ ਜੀ ਗਰੰਟੀ ਆ ਆਪਣੀ ਫੁੱਲ ਹੋਊ, ਠੰਡਾ ਕੀਤਾ।
ਅੱਛਾ ਅੱਛਾ, ਆ ਠੀਕ ਹੈ ਜੀ। ਸੋ ਦੋਸਤੋ ਹਾਈਟ ਵੀ ਕੋਈ ਵੀਰ ਮੀਡੀਅਮ ਮੰਨ ਲਏ, ਬਾਕੀ ਵੈੜ ਨਵੀਂ ਆ।
ਹਾਂਜੀ ਹਾਂਜੀ
ਤੇ ਜਿਹੜੇ ਮੈਨੂੰ ਲੱਗਦਾ ਵੀ ਚਲੋ ਦੁੱਧ ਵੀ ਇਹਦਾ ਦੇਸੀ ਵੈੜਾਂ ਦਾ ਵਧੀਆ ਫੈਟ ਚੰਗੀ ਵਾਲਾ ਹੀ ਹੁੰਦਾ।
ਹਾਂਜੀ ਹਾਂਜੀ, ਬਹੁਤ ਵੀਰ ਜੀ ਬਹੁਤ ਵਧੀਆ ਦੁੱਧ ਕਰਮਾਂ ਵਾਲੀ ਦਾ, ਬਹੁਤ ਸਵਾਦ ਦੁੱਧ ਬਣਦਾ।
ਲਓ ਜੀ, ਹਾਂ ਮੋੜ ਲਓ ਜੀ।
ਹੂੰ ਮੋੜ ਲਓ ਫਿਰ। ਠੰਡੀ ਧੀਰੀ ਬੜੀ ਆ, ਚਵਾ ਚੂ ਬੜਾ ਵਧੀਆ ਸੰਧੂ ਸਾਹਿਬ ਲੱਗਾ ਇਹਨੂੰ।
ਹੂੰ ਹੂੰ
ਥਣ ਥੁਣ ਵੀ ਐ ਪੂਰਾ ਵਧੀਆ ਵਾ, ਮੋਟਾ ਇੱਕ ਤਾਂ ਹੁੰਦਾ ਨਾ ਥਣ, ਤੁਹਾਨੂੰ ਪਤਾ ਨਿੱਕਾ ਹੁੰਦਾ ਵਾ।
ਹੂੰ
ਤੇ ਹਾਂਜੀ ਹਾਂਜੀ, ਬਹੁਤ ਵਧੀਆ ਥਣ।
ਆਹਾ ਨਹੀਂ ਥਣ ਵੀ ਹੱਥੀ ਚਵਾਈ ਲਾ। ਸੋ ਦੋਸਤੋ ਮੁੱਠੀ
ਇੱਕ ਨਾ ਬੱਚਾ ਬੁੱਚਾ ਜਿਹਾ ਅੱਜ ਚੁੰਗ ਗਿਆ ਉਹਦਾ ਕਰਕੇ ਨਾ ਥੋੜਾ ਜਿਹਾ ਨਾ ਘੱਟ ਪਾਉਂਦਾ।
ਆ ਲਓ, ਮਾਰ ਦੋ ਧਾਰਾ, ਮਾਰ ਦੋ, ਕੋਈ ਗੱਲ ਨਹੀਂ, ਮਾਰ ਦੋ।
ਹਾਂਜੀ, ਮਾਰਦੇ ਧਾਰਾਂ।
ਆ ਲਓ ਜੀ, ਆ ਲਓ ਦੋਸਤੋ ਅਗਲਾ ਇੱਕ ਪਿਛਲਾ ਥਣ, ਠੀਕ ਆ ਜੀ।
ਹਾਂ
ਆ ਇੱਕ ਇੱਕ ਬਹਿਣੀ ਵਾਲਾ ਮਗਰਲਾ ਤੇ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ ਮਗਰਲਾ ਥਣ।
ਹਾਂਜੀ,
ਆ ਠੀਕ ਹੈ ਭਰਾ, ਠੀਕ ਹੈ।
ਦੋ ਜਣਿਆਂ ਨੂੰ ਨਿੱਕਿਆ, ਦੋ ਜਣੇ ਬਹਿ ਜਾਓ ਨਾਲ, ਵਾਹ ਨਾ ਬਾਲਟੀ ਦੂਜੀ ਫੜਾ ਦੀ।
ਬਾਕੀ ਸੀਲੀ ਸੂਲੀ ਪੂਰੀ ਆ ਕਰਮਾਂ ਵਾਲੀ, ਠੰਡੀ ਠੁੰਡੀ ਪੂਰੀ ਆ।
ਪੂਰੀ ਵੀਰ ਜੀ ਪੂਰੀ ਪੂਰੀ ਐ ਕਰਮਾਂ ਵਾਲੀ, ਮੈਂ ਨਾ ਨਜ਼ਾਰੇ ਵਾਲੀ ਆ
ਅੱਛਾ ਵੀਰ ਝੰਡੇ, ਫਿਰ ਇਹਦੀ ਕੀ ਮੰਗ ਕਰਦੇ ਜੇ, ਕਿੱਥੋਂ ਕੁ ਤੱਕ ਦੇ ਦੇਣੀ ਆ?
ਵੀਰ ਜੀ। ਮੁੱਲ ਤੇ ਇਹਦਾ ਭਾਵੇਂ ਪੈਂਤੀ ਕਰ ਲਈਏ, ਛੱਤੀ ਕਰ ਲਈਏ ਵੱਛੀ ਦਾ, ਬੱਤੀ ਹਜ਼ਾਰ ਦੀ ਵੀਰ ਜੀ ਵੱਛੀ ਦੇ ਦਈਏ।
ਆ ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਬੱਤੀ ਦੀ ਦੇ ਦਈਏ ਵੱਛੀ।
ਠੀਕ ਹੈ ਜੀ।
ਹਾਂਜੀ, ਵੱਛੀ ਬਹੁਤ ਪਿਆਰੀ ਜੋ ਤਰ੍ਹਾਂ ਵੈਸੇ ਕੋਈ ਇਹ ਗੱਲ ਹੈਗੀ ਹਰ ਕਹੇ ਵੀਰ ਭਰਾ ਨੂੰ ਆਉਣੀ ਜੇ, ਬਹੁਤ ਵਧੀਆ ਸਾਰਨ ਵਾਲੀ ਆ, ਨਾਲੇ ਨਵੀਂ ਆ ਵੱਛੀ।
ਲਓ ਜੀ,
ਫਿਰ ਸੰਗੀਤ ਵੀ ਆ ਵੇਖੋ, ਕੋਈ ਮਾਰਦੀ ਨਹੀਂ ਆ ਵੇਖੋ, ਭਾਵੇਂ ਸਿੰਗ ਤੇ ਹੈਗੇ ਆ ਨਾ, ਕੋਈ ਨਹੀਂ, ਭਾਵੇਂ ਉਦਾਂ ਕੋਈ ਵੀਰ ਫੜੀ ਫਿਰੇ।
ਲੈ ਬਾਕੀ ਦੋਸਤੋ ਬੱਚਾ ਮਗਰ, ਠੀਕ ਆ ਜੀ। ਹਾਂ ਨਹੀਂ ਇਹਨਾਂ ਕਰਮ ਵਾਲੀਆਂ ਨੇ ਕੀ ਕਹਿਣਾ, ਠੰਡੀਆਂ ਸੀਲਸ ਲੱਗ ਨੇ ਜੀ।
ਹਾਂਜੀ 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 ਹਾਂਜੀ
ਬਾਕੀ ਬੱਚਾ ਮਗਰ ਦਾ ਦੋਸਤੋ ਇੱਕ ਵਾਰੀ ਫੇਰ ਵੇਖ ਲਓ, ਨਾੜੂ ਤੇ ਬੱਚਾ ਭੂਰੇ ਰੰਗ ਦੇ ਵਿੱਚ ਆ, ਠੀਕ ਆ, ਬਰਾਊਨ ਕਲਰ ਦੇ ਵਿੱਚ ਬੱਚਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਹਾਂਜੀ, ਆ ਵੇਖੋ ਗਿੱਲਾ ਨਾੜੂ ਅਜੇ। ਹਾਂਜੀ ਹਾਂਜੀ ਹਾਂਜੀ, ਆ ਵੇਖੋ।
ਤੇ ਅੱਠ ਕੁ ਕਿਲੋ ਦੋਸਤੋ ਨਾਰਮਲ, ਜ਼ਿਆਦਾ ਨਹੀਂ ਮੈਂ ਕਹਿੰਦਾ, ਚਲੋ ਦਸ ਗਿਆਰਾਂ ਲੀਟਰ ਤੱਕ ਨਾਰਮਲ ਦੁੱਧ ਕੋਈ ਵੀਰ ਚੋ ਸਕਦਾ।
ਹਾਂਜੀ
ਬਾਕੀ ਚੰਗੀ ਸੇਵਾ ਕਰ ਲਓਗੇ ਦੋਸਤੋ, ਪਹਿਲਣ ਵੱਛੀ ਕੀ ਪਤਾ ਕਰਮ ਵਾਲੀ ਕਿੱਥੇ ਰੁਕਦੀ ਜਾ ਕੇ।
ਹਾਂਜੀ ਹਾਂਜੀ
ਤੇ ਇਹ ਹੋ ਗਈ ਦੋਸਤੋ ਦੂਜੇ ਨੰਬਰ ਤੇ ਇਹ ਵੱਛੀ। ਆਹ ਆ ਗਈ ਤੀਜੇ ਨੰਬਰ ਤੇ ਨੀਲੀ ਦੀ ਮੈਂ।
ਹਾਂਜੀ ਹਾਂਜੀ।
ਲੈ ਵੀਰ ਝੰਡੇ, ਸ਼ੌਂਕ ਤੈਨੂੰ ਵੀ ਪੈ ਗਿਆ ਹੈ।
ਸਹੀ ਗੱਲ ਆ ਵੀਰ ਜੀ, ਮੈਂ ਵੀ ਤੁਹਾਨੂੰ ਦੱਸਾਂ, ਮੈਨੂੰ ਮੈਂ ਇਹੋ ਜਿਹੇ ਪੁੱਜ ਕੇ ਲੈਣਾ ਵਾ।
ਨੀਲੀ।
ਕਈ ਮੈਨੂੰ ਵੀਰ ਆਖ ਦਿੰਦੇ ਯਾਰ ਤੂੰ ਨਾ ਮਹਿੰਗਾ ਚੁੱਕਦਾ ਫਲਾਣ ਢਿਮਕਾ, ਮੈਂ ਵੀ ਗਾੜੀ ਵੀ ਮੇਰੇ ਤੋਂ ਵੀ ਗਾਂਹ ਵੀਰ ਕਈ ਸ਼ੌਂਕ ਵਾਲੇ ਆ।
ਹਾਂ ਹਾਂ, ਜੇ ਤਾਂ ਝੰਡੇ ਦੀ ਹੁੰਦੀ ਵੀ ਮੈਂ ਜਾਣ ਨਹੀਂ ਦਿੰਦਾ ਜਿੰਨੇ ਚਿਰ ਬਾਹਰ ਲਾ ਕੇ ਹੀ ਛੱਡਣੀ ਇੱਕ ਵਾਰੀ।
ਹਾਂਜੀ, ਨਹੀਂ ਨਹੀਂ ਜਾਣ ਦੇਣਾ, ਸਹੀ ਗੱਲ, ਸਹੀ ਗੱਲ ਆ।
ਬੈ ਤੇ ਝੰਡੇ ਵੀਰ ਇਹਦੇ ਕੀ ਡਿਟੇਲ ਆ, ਰਿਕਾਰਡ ਕੋਡ ਕੀ ਇਹਦਾ ਫਿਰ?
ਹਾਂਜੀ ਹਾਂਜੀ। ਇਹ ਇਹ ਵੀਰ ਜੀ ਇਹ ਨਾ ਸਾਢੇ ਚੌਂ ਮਹੀਨਿਆਂ ਦੀ ਗੱਭਣ ਆ।
ਅੱਛਾ ਜੀ,
ਮੇਰੇ ਕੋਲ ਵੀਡੀਓ ਆ ਜਿੱਥੋਂ ਮੈਂ ਲਿਆਇਆ ਵੀਰ ਜੀ, ਮੇਰੇ ਤੋਂ ਕੋਈ ਵੀਰ ਭਰਾ ਵੀਡੀਓ ਪਵਾ ਲੇ, ਚੈੱਕ ਕਰਦੇ ਡਾਕਟਰ ਦੀ।
ਇਹ ਤੋਕੜ ਗੱਭਣ ਫਿਰ?
ਹਾਂਜੀ, ਤੋਕੜ ਗੱਭਣ।
ਠੀਕ ਹੈ,
ਹਾਂਜੀ ਹਾਂਜੀ। ਦੁੱਧ ਇਹਦੇ ਥੱਲੇ ਵੀਰ ਜੀ ਹੁਣ ਛੇ ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ, ਪੰਜ ਕਿਲੋ ਦੀ ਗਰੰਟੀ ਆਪਣੀ ਫੁੱਲ ਹੋਊਗੀ, ਕਿਉਂ ਕਿਸੇ ਵੇਲੇ ਤੁਹਾਨੂੰ ਪਤਾ ਜਾ ਕੇ ਅੱਧਾ ਕਿਲੋ ਖੰਡ ਡੰਗਰ ਘਟ ਜਾਂਦਾ।
ਦੋ ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ ਪਹਾੜੇ ਤੇ?
ਹਾਂਜੀ, ਦੋਵੇਂ ਟਾਈਮ ਵੀਰ ਜੀ। ਵੀਰ ਜੀ ਉੱਥੋਂ ਮੈਂ ਇਹਨੂੰ ਤੋਕ ਲਿਆਇਆ ਵੈਸੇ ਥਾਪੀ ਤੇ, ਤੇ ਮੇਰੇ ਤੋਂ ਕੱਲ ਦਾ ਇਹਨੇ ਕੱਲ ਹੀ ਆਈ ਰਾਤੀ ਆਪਣੇ ਕੋਲ ਝੋਟੀ ਤੇ।
ਹਾਂ,
ਹਾਂਜੀ, ਮੈਂ ਲਿਆ ਵਾ ਠੀਕ ਆ, ਆਪਾਂ ਝੂਠ ਨਹੀਂ।
ਟੀਕਾ ਟੱਲਾ ਲਿਆ ਮਾੜਾ ਜਿਹਾ। ਚਲੋ ਕੋਈ ਦੋ ਤਿੰਨਾਂ ਦਿਨਾਂ ਦੀ ਗੇਜ ਪੈ ਗਈ ਤਾਂ ਸੈੱਟ ਹੋ ਜੂਗੀ, ਪਹਾੜੇ ਤੇ ਮਿਲਣ ਲੱਗ।
ਹਾਂਜੀ, ਹੋ ਜੂਗੀ ਸੈੱਟ ਵੀਰ ਜੀ, ਮਾੜਾ ਜਿਹਾ ਨਾ ਜੂੜ ਅਗਲੀਆਂ ਲੱਤਾਂ ਨੂੰ ਪਾ ਲਈਦਾ ਆਪਾਂ, ਤੁਹਾਨੂੰ ਪਤਾ ਵੀ ਏ ਤੋਂ ਲੈ ਕੇ ਜ਼ੈਡ ਤੱਕ ਵੀਰ ਜੀ ਗੱਲ ਦੱਸ ਦਈਦੀ, ਮੁੜ ਕੇ ਕੋਈ ਭੈਣ ਭਰਾ ਨੂੰ ਦਿੱਕਤ ਨਾ ਆਵੇ।
ਅਗਲੀਆਂ ਲੱਤਾਂ ਨੂੰ ਵੰਗਾ ਪਾਉਂਦੇ।
ਹਾਂਜੀ ਹਾਂਜੀ, ਅਗਲੀਆਂ ਲੱਤਾਂ ਨੂੰ ਮਾੜਾ ਜਿਹਾ ਵੰਗਾ ਪਾ ਲਈਦਾ ਵਾ, ਤੇ ਬਾਕੀ ਇਹ ਆ ਵੀ ਉਦਾਂ ਕਿਤੇ ਲੱਤ ਛੱਡਣੀ, ਥੱਲੇ ਬਾਲਟੀ ਰੱਖ ਕੇ ਚੋਈਦੀ ਆ।
ਅੱਛਾ ਅੱਛਾ, ਠੀਕ ਆ। ਲਓ ਵੀ ਦੋਸਤੋ, ਕੋਈ ਵੀਰ ਕ੍ਰੋਸ 'ਚ ਨ- ਕਿਉਂਕਿ ਬਿੱਲੀ ਬੁੱਲੀ ਮਣਕ ਨਹੀਂ ਆਖਾ ਦੋਸਤੋ, ਬੱਚੇ ਕੋਈ ਵੀਰ ਲੈਣਾ ਚਾਹੁੰਦਾ ਅੱਗੇ ਨੀਲੀ ਰਾਵੀ ਦੇ ਚੰਗੇ ਤੇ ਸੀ ਅ, ਚੰਗਾ ਸੀਮਨ ਲਵਾ ਕੇ ਬੱਚੇ ਤੁਸੀਂ ਚੰਗੇ ਲੈ ਸਕਦੇ ਜੇ।
ਹਾਂਜੀ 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 ਹੂੰ ਹਾਂ ਹਾਂ
ਤੋਕੜ ਗੱਬਣ ਕੋਈ ਚੌਂ ਮਹੀਨਿਆਂ ਦੀ ਮੰਨ ਲਏ, ਕੋਈ ਸਵਾ ਚੌਂ ਦੀ, ਸਾਢੇ ਚੌਂ ਮਹੀਨਿਆਂ ਦੀ।
ਹਾਂਜੀ
ਬਾਕੀ ਕਿਸੇ ਵੀਰ ਨੇ ਵੀ ਖਰੀਦਣੀ ਆ ਦੋਸਤੋ, ਡਾਕਟਰ ਤੁਸੀਂ ਇੱਥੋਂ ਵੀ ਲੈ ਲਓ, ਆਪਣਾ ਪਿੱਛੋਂ ਵੀ ਲੈ ਆਓ, ਆਪਦੀ ਸਾਈ ਬੇਨਾ ਕਰਕੇ ਡਾਕਟਰ ਸਾਹਿਬ ਤੋਂ ਵੀ ਤੁਸੀਂ ਚੈੱਕ ਕਰਾ ਕੇ ਸੰਤੁਸ਼ਟੀ ਆ ਆਪਣੀ ਕਰ ਸਕਦੇ ਜੇ।
ਹਾਂਜੀ ਹਾਂਜੀ
ਵੈਸੇ ਪੰਜ ਕੁ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ, ਦੋਵੇਂ ਡੰਗ ਮਿਲਦੀ ਆ ਤੇ ਠੀਕ ਆ।
ਹਾਂਜੀ ਪ ਹਾਂਜੀ, ਪ ਦੋਵੇਂ ਟਾਈਮ ਹੀ। ਚੱਡਾ ਚੁੱਡਾ ਵੀ ਸੰਧੂ ਸਾਹਿਬ ਅਜੇ ਹਰਿਆ ਕਰਮਾਂ ਵਾਲੀ ਦਾ ਪੂਰਾ, ਵੈਸੇ ਇਹ ਨਹੀਂ ਗੱਲ ਵੀ ਨਹੀਂ, ਵੱਧ ਵੀ ਜਾਊਗੀ ਝੋਟੀ ਅੱਠ ਕਿਲੋ।
ਆ
ਚਲੋ ਨਾ ਵੀ ਇਹਨੇ।
ਬਾਕੀ ਚਲੋ ਵਾਧੇ ਬੰਦੀ ਆ ਝੰਡੇ ਵੀਰ, ਗਾਂ ਬਣੀ ਆ ਨਵੇਂ ਦੁੱਧ ਰਲੀ ਆ ਤੇ ਗਾਂ ਪੰਜ ਕੁ ਮਹੀਨੇ, ਚਲੋ ਕੋਈ ਚਾਰ ਕੁ ਮਹੀਨੇ, ਸਾਢੇ ਚਾਰ ਹੋ ਗਏ ਆ, ਕੋਈ ਚਲੋ ਪੰਜ ਸਾਢੇ ਪੰਜ ਛੇ ਮਹੀਨੇ ਲਾਗੇ ਅੱਗੇ ਬੰਦਾ ਸਾਂਭ ਲੂਗਾ।
ਹਾਂਜੀ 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 ਮੱਝ ਹਾਂਜੀ ਹਾਂਜੀ ਹੋ ਗਏ ਆ। ਹਾਂਜੀ ਹਾਂਜੀ ਹਾਂਜੀ। ਬਾਕੀ ਨਾ ਰਹੀ ਜੇ ਅੰਦਰ ਉਹਦਾ ਕਰਕੇ ਨਾ ਥੋੜੀ ਜਿਹੀ ਸੰਧੂ ਸਾਹਿਬ, ਚਲੋ ਕਈ ਵਾਰੀ ਵੀਰ ਆਖ ਦੇਣਗੇ, ਸਵਾਲ ਕਰਨਗੇ, ਆਪਾਂ ਪਹਿਲਾਂ ਕਰ ਦੱਸ ਦਿੰਨੇ ਆ ਥੋੜੇ ਜਿਹੇ ਨਾ ਮੰਨ ਲਓ ਕੱਦ।
ਤੇ ਮੈਨੂੰ ਲੱਗਦਾ ਵੀ ਹਾਂ ਹਾਂ ਕੋਈ ਸ਼ੈੱਡ should ਬਰਾਂਡੇ 'ਚ ਰਹੀ ਆ।
ਹਾਂਜੀ, ਅੰਦਰ ਰਹੀ ਆ ਜੀ, ਡੇਅਰੀ ਚੋਂ ਮੱਝ ਆਈ, ਅੰਦਰੇ ਰਹੀ ਆ, ਉੱਤ ਵੇਖੀ ਨਹੀਂ ਇਹਨੇ ਕਰਮਾਂ ਵਾਲੀ ਨੇ, ਅੱਜ ਵੇਖੀ ਜੇ ਧੁੱਪ,
ਹਾਂ, ਧੁੱਪ ਕਰਮ ਵਾਲੀ ਨੇ ਵੇਖੀ ਨਹੀਂ ਹੈਂ, ਤੇ ਜਿਹੜੇ ਬਾਹਰ ਰਹਿਣ ਵਾਲੇ ਧੁੱਪ ਹੀ ਉਹਨਾਂ ਉਹਨਾਂ ਵੀ ਅੱਜ ਭਲਕੀ ਵੇਖੀ ਹੈ ਤੇ ਆਹੋ।
ਅੱਜ ਭਲਕ ਵੇਖੀ, ਸਹੀ ਗੱਲ ਆ। ਹਾਂ, ਤੇ ਇਹਨੇ ਆ ਵੀ ਝੋਟੀ ਹੈ ਨਾ ਵੀਰ ਜੀ, ਹੁਣ ਇਹਨੇ ਦੂਜੇ ਸੂਏ ਲਈ ਤਿਆਰ ਆ ਝੋਟੀ, ਤੁਹਾਨੂੰ ਫਿਰ ਸਿੰਗੀ ਸੁੰਗੀ ਵੇਖ ਲਓ ਤੇ ਬਾਕੀ।
ਹਾਂ, ਅੱਛਾ, ਸੂਆ ਕੇ ਦੂਜਾ ਸੂੰਦੀ ਹੈ।
ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ ਸੂਣਾ ਗਾਨੇ, ਮਿੱਠੀ ਬੜੀ ਆ।
ਹਾਂ, ਲਓ ਵੀ ਦੋਸਤੋ, ਬਾਕੀ ਐ ਬਿਲਕੁਲ ਮੇਰਾ ਵੀਰ ਵੇਖ ਲਓ ਤਸੱਲੀ ਨਾਲ, ਤੇ ਕਿਉਂਕਿ ਅੰਦਰ ਕਈ ਨਾ ਪਸ਼ੂ ਰਹਿੰਦਾ ਤੇ ਚਮੜੀ ਸਕਿਨ ਜੀ ਜਿਹੜੀ ਆ ਰੰਗ ਵਟਾ ਜਾਂਦੀ ਆ, ਉਹ ਤੁਸੀਂ ਆ ਵੇਖ ਲਓ ਮੇਰਾ ਵੀਰ।
ਹਾਂਜੀ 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 ਹਾਂਜੀ।
ਬਾਕੀ ਝੰਡੇ ਵੀਰ ਚੋਣ ਦੇ ਵਿੱਚ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਵਧੀਆ ਵੀਰ ਜੀ, ਐ ਮੈਂ ਨਾ ਨਜ਼ਾਰੇ ਵਾਲੀ ਚਵਾਈ ਵੀਰ ਜੀ ਪੂਰੀ।
ਲਓ ਵੀ ਦੋਸਤੋ, ਤੋਕੜ ਗੱਬਣ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ ਨੀਲੀ ਦੇ ਵਿੱਚ।
ਹਾਂ ਹੂੰ
ਸੋ ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਕਰ ਹੀ ਦਿੱਤਾ। ਕੋਈ ਦੋ ਦਿਨ, ਕੋਈ ਤਿੰਨ ਦਿਨ ਲਿਜਾ ਕੇ ਪਸ਼ੂ ਥੋੜਾ ਬਹੁਤਾ ਟੀਕਾ ਵੀ ਲਗਾ ਲਵਾ ਸਕਦਾ। ਬਾਕੀ ਓਕੇ ਆ।
ਹਾਂਜੀ
ਕੋਈ ਵੀਰ ਪਹਾੜੇ ਚਾਟ ਤੇ ਵੀ ਗਿਝਾ ਲਓਗੇ ਦੋਸਤੋ, ਹੋ ਸਕਦਾ ਪਿੱਛੋਂ ਪਹਾੜੇ ਚਾਟ ਤੇ ਗਿੱਝੀ ਆ ਰਹੀ ਆ, ਤੇ ਕੋਈ ਨਵੀਂ ਥਾਂ ਤੇ ਜਾ ਕੇ ਕੋਈ ਬਾਹਲੀ ਵੱਡੀ ਗੱਲ ਨਹੀਂ ਕਿ ਪਸ਼ੂ ਕਰ ਜਾਂਦਾ ਕੋਈ ਡੰਗ ਦੋ ਡੰਗ ਕਰ ਵੀ ਸਕਦਾ।
ਹਾਂਜੀ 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 ਹਾਂਜੀ। ਬਾਕੀ ਉੱਥੋਂ ਆਪਾਂ ਸੰਧੂ ਸਾਹਿਬ ਦੇ ਥੱਲੋਂ ਸੱਤ ਕਿਲੋ ਦੁੱਧ ਚੋ ਕੇ ਲਿਆਂਦਾ, ਚਲੋ ਆਪਣੇ ਕੋਲ ਨਵੇਂ ਥਾਂ ਕਰਕੇ ਦੋ ਕਿਲੋ ਘਟ ਗਈ ਆਪਾਂ ਫਿਰ।
ਅੱਛਾ ਜੀ। ਅੱਛਾ ਝੰਡੇ ਵੀਰ, ਉਹ ਗੱਲ ਇੱਕ ਸਾਈਡ ਤੇ ਰਹਿ ਗਈ, ਬਾਕੀ ਪਿੱਛੋਂ ਜਿੱਥੋਂ ਆਈ ਆਪਣੇ ਕੋਲ ਉਹ ਵੈਸੇ ਪਹਾੜੇ ਤੇ ਚੋਂਦੇ ਰਹੇ, ਕੋਈ ਟੀਕਾ ਟੂਕਾ ਤਾਂ ਨਹੀਂ ਪੱਕਾ ਲਵਾਉਂਦੇ ਰਹੇ?
ਹਾਂਜੀ ਹਾਂਜੀ। ਨਾ ਵੀਰ ਜੀ, ਨਾ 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 ਨਾ, ਪੱਕਾ ਨਹੀਂ ਟੀਕਾ ਲਵਾਉਂਦੀ, ਆਪਣੇ ਕੋਲ ਵੀ ਦੋ ਦਿਨ ਰਹਿ ਗਈ, ਆਪਾਂ ਵੀ ਭਿਆਲੇ ਤੇ ਚਵਾਵਾਂਗੇ।
ਠੀਕ ਹੈ ਜੀ, ਹਾਂ
ਬਾਕੀ ਇਹ ਆ ਵੀ ਉਹਨਾਂ ਨੇ ਵੰਡ ਗਾੜੀ ਪਾ ਕੇ ਤੇ ਥੱਲੇ ਬਹਿ ਕੇ ਚੋ ਲੈਂਦੇ ਰਹੇ ਸੰਧੂ ਸਾਹਿਬ। ਮੈਂ ਚੋ ਚੋ ਕੇ ਲਿਆਂਦੀ ਆਪਾਂ ਉੱਥੋਂ ਦੋ ਡੰਗ, ਚਵਾਈ ਚੂਈ ਵੀ ਬਹੁਤ ਵਧੀਆ, ਭਾਵੇਂ ਕੋਈ ਇਹ ਨਹੀਂ, ਭਾਵੇਂ ਕੋਈ ਭੈਣ ਚੋਲੇ, ਕੋਈ ਵੀਰ ਚੋਲੇ, ਕੋਈ ਇਹੋ ਜਿਹੀ ਨਹੀਂ ਕੋਈ ਗੱਲ।
ਠੀਕ ਹੈ ਜੀ, ਠੀਕ। ਠੀਕ ਹੈ, ਠੀਕ ਹੈ ਜੀ।
ਰਾਜੀ ਰੂਜੀ ਪੂਰੀ ਆ ਕਰਮਾਂ ਵਾਲੀ।
ਲਓ ਜੀ ਦੋਸਤੋ, ਇਹ ਡਿਟੇਲ ਆ ਦੋਸਤੋ ਇਸ ਝੋਟੀ ਦੀ, ਬਾਕੀ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ ਹਾਂਜੀ
ਤੇ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਅੱਖ ਬਿੱਲੀ ਮਨਕਣੀ ਆ, ਠੀਕ ਆ ਜੀ।
ਹਾਂਜੀ
ਸਿੰਗੀ ਸੁੰਗੀ ਬਹੁਤ ਪਿਆਰੀ ਆ ਤੇ ਮੱਥਾ ਬੱਲਾ, ਬੱਗੀ ਨਾਸ਼, ਮੁ- ਮੁੱਛ ਜਿਹੜੀ ਇੱਕ ਪਾਸੇ ਬੱਗੀ ਆ, ਆਹ ਤੁਸੀਂ ਵੇਖ ਸਕਦੇ ਜੀ, ਠੀਕ ਆ।
ਹਾਂਜੀ
ਤੇ ਬਾਕੀ ਤੋਕੜ ਗੱਬਣ ਆ, ਗੱਬਣ ਵੀ ਸ਼ੋਰ ਆ, ਬਾਕੀ ਕੋਈ ਵੀਰ ਆਪਦੀ ਤਸੱਲੀ ਕਰਾ ਸਕਦਾ, ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ।
ਤੇ ਝੰਡੇ ਵੀਰ ਕੀ ਮੰਗ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਆ?
ਵੀਰ ਜੀ ਮੁੱਲ ਭਾਵੇਂ ਝੋਟੀ ਜਿੱਡੀ ਆ ਪੈਂਹਠ ਸੱਤਰ ਵੀ ਕਰ ਲਈਏ ਜਿੱਦਾਂ ਦੀ ਹੈਗੀ ਆ, ਤੇ ਸੱਠ ਹਜ਼ਾਰ ਚੋਂ ਵੀਰ ਜੀ ਮਾਨਤਾਨ ਕਰ ਦਈਏ, ਇੱਕ ਹਜ਼ਾਰ ਛੋੜ ਕੇ ਵੀਰ ਨੇ ਦੋ, ਮੰਨ ਲਓ ਇਹ ਗੱਲ ਦੂਰ ਨੇੜੇ ਖੜਨੀ ਆ, ਦੋ ਹੀ ਕਰ ਦਾਂਗੇ।
ਹਾਂਜੀ, ਹਾਂ ਹਾਂ, ਸੱਠ ਚੋਂ ਅਠਵੰਜਾ ਦੀ ਹੁੰਦੀ ਵੈਸੇ, ਪਰ ਹੋਰ ਵੀ ਕਰ ਦਿਓ ਵੀਰ, ਦੂਰ ਨੇੜੇ ਦਾ ਝੰਡੇ ਵੀਰ ਦੇਖ ਕੇ ਹੋਰ ਵੀ ਭੈਣ ਭਰਾ ਦਾ ਮਾਨਤਾਨ ਕਰਨਾ ਹੈ।
ਹਾਂਜੀ, ਦੋ ਹਜ਼ਾਰ ਮਾਨ ਕਰ ਦਈਏ ਵੀਰ ਜੀ। ਹਾਂਜੀ, ਅਠਵੰਜਾ ਦੀ। ਹਾਂਜੀ, ਕੋਈ ਨਹੀਂ, ਕੋਈ ਵੀਰ ਹਾਂ ਕਰ ਦਾਂਗੇ ਵੀਰ ਜੀ, ਕਰ ਦਾਂਗੇ, ਕੋਈ ਗੱਲ ਨਹੀਂ ਆ।
ਲਓ ਵੀ ਦੋਸਤੋ, ਅਠਵੰਜਾ ਹਜ਼ਾਰ ਵੀਰ ਨੇ ਕਿਹਾ, ਬਾਕੀ ਹੋਰ ਵੀ ਕੋਈ ਆਉਂਦਾ ਦੂਰੋਂ ਨੇੜਿਓਂ ਤੇ ਭਰਾ ਮਾਨਤਾਨ ਜ਼ਰੂਰ ਹੋਊਗਾ, ਹੋਰ ਵੀ ਹੋ ਜਾਊਗਾ, ਪਰ ਆਪਦੀ ਸੰਤੁਸ਼ਟੀ ਆ, ਕੋਈ ਵੀਰ ਅੱਜ ਚੈੱਕ ਕਰਕੇ ਲਿਜਾਵੇ, ਕੱਲ੍ਹ ਨੂੰ ਆ, ਕੱਲ੍ਹ ਨੂੰ ਦੱਸਾਂਗੇ।
ਤੇ ਹਾਂਜੀ ਹਾਂਜੀ, ਤੇ ਬਸ ਸਹੀ ਗੱਲ ਆ ਵੀਰ। ਹਾਂਜੀ ਹਾਂਜੀ, ਚੈੱਕ ਕਰਾ ਲਿਆ ਆਪਣੇ ਕੋਲ ਡਾਕਟਰ ਦੇ, ਮੰਨ ਲਓ ਚੈੱਕ ਕਰਨ ਦੀ ਵੀਡੀਓ ਜੀ ਆਪਣੇ ਕੋਲੋਂ ਕਮਰੀਰ ਆ।
ਹਾਂ,
ਚਲੋ ਹੁਣ ਆਪਾਂ ਨੂੰ ਟਾਈਮ ਲੱਗਣਾ ਵੀਡੀਓ 'ਚ, ਆਪਾਂ ਨਹੀਂ, ਜੇ ਕਿਸੇ ਨੇ ਵੀਰ ਨੇ ਵੇਖਣੀ ਉਦਾਂ ਵੇਖ ਲੇ, ਜੇ ਕੋਈ ਆਪਦੀ ਉਹਨੇ ਚੈੱਕ ਕਰਾਉਣੀ ਆ ਵੀਰ ਮੇਰਾ ਆਪਦੀ ਕੋਈ ਚੈੱਕ ਕਰਾ ਕੇ ਆਪਦੀ ਤਸੱਲੀ ਕਰਕੇ ਖੜੇ।
ਅੱਛਾ, ਹੂੰ ਹੂੰ,
ਠੀਕ ਹੈ ਜੀ, ਆਪਣੀ ਇਹੋ ਬੇਨਤੀ ਹੁੰਦੀ ਵੀਰ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਹਰ ਸਾਰੇ ਰਸਤੇ ਹੈਗੇ ਦੱਸਦੇ, ਬਾਕੀ ਜਿਹੜਾ ਕਿਸੇ ਵੀਰ ਨੂੰ ਪਸੰਦ ਹੋਊ ਉਵੇਂ ਰਜਾਮੰਦ ਹੋ ਜੇ।
ਹਾਂਜੀ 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 ਤੇ ਹਾਂਜੀ ਹਾਂਜੀ ਹਾਂ।
ਅਗਲੀ ਵੀਰ ਝੰਡੇ ਜਿਹੜੀ ਆਪਣੇ ਕੋਲ ਆ ਗਈ ਹੈ ਲਾਸਟ ਵਿੱਚ, ਇਹ ਝੋਟੀ, ਇਹਦੀ ਡਿਟੇਲ ਕੀ ਹੈ ਵੀ ਗੱਭਣ ਕਿ ਸੂਈ ਹੈ?
ਇਹ ਇਹ ਵੀਰ ਜੀ ਇਹ ਨਾ ਸੂਈ ਆ, ਇਹਦੇ ਮਗਰਾ ਵੇਖੋ ਜੁਗਰਾਜ ਦਾ ਵਾ ਕੱਟਾ।
ਅੱਛਾ ਜੀ, ਅੱਛਾ ਜੀ,
ਸੂਈ ਨੂੰ ਇਹਨੂੰ ਵੀਰ ਜੀ ਸਾਢੇ ਤਿੰਨ ਮਹੀਨੇ ਹੋ ਗਏ ਆ, ਸਾਢੇ ਤਿੰਨ ਮੰਨ ਲਾ ਕੋਈ ਲਾ ਲੇ, ਕੋਈ ਵੀਰ ਚਾਰ ਲਾ ਲੇ, ਭਾਵੇਂ ਕੋਈ ਤਿੰਨ ਲਾ ਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਉੱਚੇ ਬੱਚੇ ਦੇ ਵਿੱਚ ਆ, ਕੋਈ ਤਿੰਨ ਸਾਢੇ ਤਿੰਨ ਮਹੀਨੇ ਵੀ ਮੰਨ ਸਕਦੇ ਆ।
ਹਾਂਜੀ
ਬਾਕੀ ਜਗਰਾਜ ਬੁੱਲ ਦਾ ਜਿਹੜਾ ਦੋਸਤੋ ਇਹ ਮਗਰ ਕੱਟਾ ਮੇਲ ਕਾਫ ਆ ਤੇ ਕੱਟਾ ਪੂਰਾ ਪਲਿਆ, ਕੱਦ ਕੁੱਦ ਤੁਸੀਂ ਵੇਖ ਸਕਦੇ ਜੇ ਕੱਟੇ ਦਾ।
ਹਾਂਜੀ ਹਾਂ
ਬਾਕੀ ਫੇਸ ਕੁਆਲਿਟੀ ਤੋਂ ਵੀ ਦਿਖਾ ਦਿੰਦੇ, ਥੋੜੇ ਸਿੰਗ ਵੀ ਨਿਕਲੇ ਆ, ਬਾਕੀ ਕੋਈ ਵੀਰ ਆਪਦਾ ਐਸਟੀਮੇਟ ਲਾ ਲੇ।
ਹਾਂਜੀ ਹਾਂਜੀ ਨਿਕਲੇ ਜੀ, ਵੇਖੋ ਆ ਵੇਖੋ ਪੂਰਾ ਬਰੀਡ ਵਾਲਾ ਜੇ, ਜਾਤ ਬਰੀਡ ਵਾਲਾ ਕਰਮ ਵਾਲਾ ਕੱਟਾ ਵੇਖੋ।
ਲਓ ਜੀ, ਠੀਕ ਆ।
ਹਾਂਜੀ ਹਾਂਜੀ।
ਅੱਛਾ ਝੰਡੇ ਵੀਰ, ਅ, ਸੂਆ ਝੋਟੀ ਦਾ ਕਿੰਨਵਾਂ ਮੰਨਦੇ ਜੇ?
ਇਹ ਵੀਰ ਜੀ ਇਹ ਦੂਜਾ ਸੂਆ ਵਾ, ਦੂਜਾ ਸੂਆ ਵਾ, ਗਾੜੀ ਤੀਜੇ ਲਈ ਤਿਆਰ ਜੇ।
ਹਾਂ,
ਇਹਨੂੰ ਵੀਰ ਜੀ ਅਠਾਰਾਂ ਤਰੀਕ ਦਾ ਜੁਗਰਾਜ ਦਾ ਹੀ ਫੇਰ ਟੀਕਾ ਭਰਿਆ ਵਾ।
ਅ, ਇਹ ਤੋਂ ਇਹ ਮਤਲਬ ਕਿ ਗੱਭਣ, ਇਹ ਮਤਲਬ ਕਿ ਚੈੱਕ ਪਾਸ 'ਚ ਹੀ ਆਉਂਦੀ ਹੈ?
ਹਾਂਜੀ ਹਾਂਜੀ ਹਾਂਜੀ, ਤੇ ਨਹੀਂ ਪਾਸ ਚ ਨਹੀਂ ਆਉਂਦੀ ਵੀਰ ਜੀ, ਐ ਅਠਾਰਾਂ ਤਰੀਕ ਦਾ ਇਹਨੂੰ ਟੀਕਾ ਭਰਿਆ ਵਾ।
ਹਾਂ, ਅਠਾਰਾਂ, ਇਸ ਅਠਾਰਾਂ ਅ, ਆਪਣਾ ਜਨਵਰੀ ਦਾ, ਅਗਾ ਫਰਵਰੀ ਨੂੰ ਅਠਾਰਾਂ ਨੂੰ ਮਹੀਨਾ ਹੋਊ ਹੋਊਗਾ।
ਹਾਂ, ਇਸੇ ਅਠਾਰਾਂ ਦਾ। ਹਾਂਜੀ ਹਾਂਜੀ, ਜਨਵਰੀ ਦਾ। ਹਾਂਜੀ, ਮਹੀਨਾ ਹੋਣਾ। ਹਾਂਜੀ, ਹੁਣ ਦੁੱਧ ਵੀਰ ਜੀ ਇਹਦੇ ਥੱਲੇ ਦਸ ਕਿੱਲੋ ਤਿਆਰ ਆ।
ਠੀਕ ਹੈ। ਹਾਂ ਹਾਂ,
ਹਰਿਆਣਿਓਂ ਪਿਛਲੇ ਮੰਨ ਲਓ ਇਸੇ ਸੂਏ ਬੰਦਿਆਂ ਝੋਟੀ ਲਿਆਂਦੀ ਆ।
ਹਰਿਆਣੇ ਤੋਂ।
ਹਾਂਜੀ ਹਾਂਜੀ, ਉਹ ਤਿੰਨ ਚਾਰ ਮਹੀਆਂ ਵੀਰ ਜੀ ਲਿਆਂਦੀਆਂ ਸੀ, ਤੇ ਉਹਨਾਂ ਕੋਲ ਅੱਗੇ ਵੀ ਮੈਂ ਇੱਕ ਮੈਂ ਲਿਆਇਆ, ਤੇ ਹੁਣ ਵੀ ਉਹਨਾਂ ਨੂੰ ਨਾ ਉਹ ਮੁੰਡੇ ਦੇ ਵਿਚਾਰੇ ਦੇ ਕੋਈ ਸੱਟ ਲੱਗ ਗਈ, ਕੋਈ ਕਾਰਨ ਬਣ ਗਿਆ, ਤੇ ਥੋੜਾ ਜਿਹਾ ਮੰਨ ਲਓ ਵੀ ਉਹ ਤੋਂ ਮਾਲ ਉਹਦਾ ਡਾਊਨ ਹੋ ਗਿਆ, ਤੇ ਉਹਦਾ ਕਰਕੇ ਵੇਖੋ ਕੱਦ ਕਾਠ ਵੀ ਝੋਟੀ ਦਾ ਬਹੁਤ ਆ।
ਹਾਂ ਹਾਂ ਹਾਂ, ਠੀਕ ਹੈ ਜੀ। ਕੱਦ ਕਾਠ ਤਾਂ ਬਿਲਕੁਲ ਆਪ- ਆਪਣੀ ਬਾਹਰਲੀ ਸਟੇਟ ਵਾਲਾ ਹੀ ਆ, ਜਿਵੇਂ ਹਰਿਆਣੇ ਦੀਆਂ ਝੋਟੀਆਂ ਦਾ।
ਹਾਂਜੀ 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 ਤੇ ਹਾਂਜੀ ਰਲੀ ਆ।
ਅੱਗੇ ਅੱਗੇ ਫਿਰ ਜਦੀ ਹੁਣ ਮਤਲਬ ਕਿ ਨਵੇਂ ਤੋਂ ਤਾਂ ਰਲੀ ਆ, ਮੰਨ ਲਾ ਟੀਕਾ ਭਰਿਆ, ਉਹ ਤੀਜੇ ਤੀਜੇ ਸੂਬੇ ਲਈ ਰਲੀ ਆ।
ਹਾਂਜੀ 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 ਵੀਰ ਜੀ, ਜੁਗਰਾਜ ਦਾ ਹੀ ਮੰਨ ਲਓ ਆਪਾਂ ਟੀਕਾ ਭਰਾਇਆ ਇਹਦਾ ਇਹਨੂੰ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ ਗੱਲ। ਹਾਂਜੀ, ਡਾਕਟਰ ਦਾ ਵੀ ਆਪਾਂ ਨੰਬਰ ਦੇ ਦਾਂਗੇ, ਤੇ ਸੀਵਨ ਵੀ ਉਹਨੇ ਮੈਨੂੰ ਲਿਖ ਕੇ ਦਿੱਤਾ ਵੀ ਕਿਹੜਾ ਸੀਵਨ ਭਰਿਆ ਵਾ।
ਹੂੰ, ਹਾਂ ਹਾਂ
ਤੇ ਬਾਕੀ ਇਹ ਆ ਵੀ ਵੀਰ ਜੀ ਸਵਾਲ ਝੋਟੀ ਆ, ਕੋਈ ਇਹੋ ਜੀ ਕੋਈ ਗੱਲ ਨਹੀਂ ਵੀ ਫਿਰਨ ਵਾਲੀ ਵੀ ਕਿੱਦਾਂ ਵਾ।
ਹਾਂ ਹਾਂ ਹਾਂ। ਲਓ ਦੋਸਤੋ, ਬਾਕੀ ਕੱਦ ਇੱਕ ਵਾਰੀ ਤੁਸੀਂ, ਮੈਂ ਥੋੜਾ ਦੂਰੀ ਤੋਂ ਤਾਂ ਦਿਖਾ ਰਿਹਾ ਦੋਸਤੋ ਵੀ ਕਿਸੇ ਵੀਰ ਨੂੰ ਇਹ ਨਾ ਹੋਵੇ ਵੀ ਜ਼ੂਮ ਲਾ ਕੇ ਕੋਈ ਐਸਟੀਮੇਟ, ਠੀਕ ਆ।
ਦਸ। ਹਾਂਜੀ ਹੂੰ ਹਾਂ ਹਾਂਜੀ ਹਾਂਜੀ, ਕੱਦ ਪੂਰਾ ਵੱਡਾ ਵੀ ਵੇਖੋ ਪੂਰਾ।
ਵੱਡੇ ਕੱਦ ਬੁੱਤ ਦੇ ਵਿੱਚ ਆ ਕਰਮਾਂ ਵਾਲੀ।
ਪੂਰਾ ਕ- ਹਾਂ ਹਾਂਜੀ ਹਾਂਜੀ
ਤੇ ਮੁਰ੍ਹਾ ਦੀ ਆ ਜਿਹੜੀ ਦੋਸਤੋ ਇਹ ਝੋਟੀ ਆ। ਬਾਕੀ ਹਾਈਟ ਫੁੱਲ ਬੜਾ ਫੁੱਲ ਆ, ਕੋਈ ਵੀਰ ਆ ਰਿਹਾ ਦੂਰੋਂ ਨੇੜਿਓਂ, ਇਹ ਤੁਸੀਂ ਇੱਕ ਆਈਡੀਆ ਮੰਨ ਕੇ ਆਇਓ ਵੀ ਫੁੱਲ ਵੱਡੀ ਕੱਦ, ਜਿਵੇਂ ਆਪਾਂ ਹਰਿਆਣੇ ਦੇ ਵਿੱਚ ਝੋਟੀਆਂ ਮੁਰ੍ਹਾ ਦੀਆਂ ਦੇਖਦੇ ਆ, ਪੂਛ ਵੀ ਕੋਈ ਦੋ ਕੁ ਇੰਚ ਜਿਹੜੀ ਵਾਈਟ ਆ, ਚਲੋ ਚਾਰ ਪੰਜ ਇੰਚ ਤੱਕ ਪਾਸ ਆ ਮੁਰ੍ਹਾ ਦੇ ਵਿੱਚ।
ਹਾਂ ਹਾਂਜੀ ਹਾਂਜੀ ਵਾਈਟ, ਹਾਂਜੀ ਹੂੰ ਹਾਂਜੀ
ਬਾਕੀ ਥਣ ਲੇਵਾ ਸਾਫ ਸੁਥਰਾ ਕਰਮ ਵਾਲੀ ਦਾ। ਤੇ ਝੰਡਾ ਵੀਰ ਕਹਿੰਦਾ ਵੀ ਦਸ ਕਿਲੋ ਦੁੱਧ ਜਿਹੜਾ ਦੋਸਤੋ ਨੈਟੇ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ
ਸੋ ਸਾਢੇ ਤਿੰਨ ਮਹੀਨੇ ਕੋਈ ਅੰਗ ਕੇ ਸੌਦਾ ਕਰ ਲੇ, ਪਰ ਦੁੱਧ ਜਿਹੜਾ ਦੋਸਤੋ ਦਸ ਕਿਲੋ ਆ।
ਹਾਂ
ਝੰਡੇ ਵੀਰ ਕੋਈ ਦਸ ਦਾ ਇਹ ਤਾਂ ਨਹੀਂ ਹੁੰਦਾ ਵੀ ਦੂਰੋਂ ਨੇੜਿਓਂ ਘਾਟਾ ਵਾਧਾ?
ਨਹੀਂ ਵੀਰ ਜੀ, ਨਹੀਂ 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 ਨਹੀਂ, ਜੇ ਜੇ ਵਿਖਾਵਾ ਲਾਈਏ ਨਾ ਝੋਟੀ ਥੱਲੇ, ਵਿਖਾਵਾ ਬਾਰਾਂ ਕਿਲੋ ਦਾ ਜੀ, ਜਿਹੜਾ ਠੰਡਾ ਕੀਤਾ ਦੁੱਧ ਉਹ ਦਸ ਕਿਲੋ ਆ ਵੀਰ ਜੀ।
ਹਾਂ ਹਾਂ ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ ਹਾਂਜੀ। ਬਾਕੀ ਇਹ ਨਾ ਥੋੜਾ ਜਿਹਾ ਤੁਹਾਨੂੰ ਦੱਸਣ ਦਿਆਂ ਵੀ ਵੰਡ ਵੁੰਡ ਵੀ ਘਟਾਇਆ ਵਾ ਵੀ ਥੋੜਾ ਜਿਹਾ ਨਾ ਨਵੇਂ ਦੁੱਧ ਹੋਈ ਕਰਕੇ ਨਾ, ਤੇ ਤੁਹਾਨੂੰ ਪਤਾ ਵੰਡ ਵੁੰਡ ਘਟਾਇਆ ਉਹਦਾ ਕਰਕੇ, ਨਹੀਂ ਤੇ ਹਾਂਜੀ ਸੱਜਰ ਨੇ ਸੱਜਰ ਨੇ ਵੀਰ ਜੀ ਇਹਨੇ ਅਠਾਰਾਂ ਤੋਂ ਵੀਹ ਪਲੱਸ ਚੱਲੀ ਆ ਝੋਟੀ।
ਹੂੰ ਹੂੰ ਆ ਥੋੜਾ ਰਿਸੀਵ ਕਨਸੀਵ ਕਰ ਜੇ, ਚੱਲ ਠੀਕ ਆ। ਹੂੰ ਅੱਜ ਅੱਜ ਹੀ ਚਲੋ ਆਪਾਂ ਮੰਨਦੇ ਆ, ਚਲੋ ਕੱਟੇ ਦੀ ਸਿਹਤ ਵੀ ਚੰਗੀ ਆ, ਚਲੋ ਕੋਈ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਅੱਜ ਵੀ ਜੇ ਦਸ ਕਿਲੋ, ਚਾਹੇ ਸਾਢੇ ਤਿੰਨ ਮਹੀਨੇ ਅੱਗੋਂ ਆਈ ਆ, ਕੋਈ ਵੀਰ ਆਪਦੀ ਸਮਝਣ ਵਾਲੀ ਵੀ ਮੰਨ ਲੇ, ਪਰ ਦਸ ਕਿਲੋ ਧਾਰਾਂ ਚੰਗੀਆਂ ਨੇ।
ਹਾਂਜੀ ਤੇ ਹਾਂ ਤੇ ਹਾਂਜੀ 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 ਤੇ ਹਾਂਜੀ ਹਾਂਜੀ
ਤੇ ਸੱਜਰ ਦਾ ਦੁੱਧ ਆਪਾਂ ਮੰਨ ਸਕਦੇ ਹਾਂ ਵੀ ਚਲੋ ਸੋਹਣਾ ਚਵਾਇਆ ਹੋਊਗਾ, ਤੇ ਬਾਕੀ ਚਵਾਈ ਚ ਵੀ ਚੰਗੀ ਸਾਫ ਆ।
ਹਾਂਜੀ ਵਧੀਆ ਵੀਰ ਜੀ, ਵਧੀਆ ਐ, ਕੋਈ ਭੂਰ ਕੋਈ ਛਟਾ ਨਹੀਂ ਐ, ਕਰਮ ਵਾਲੀ ਦੀ ਚਵਾਈ ਪੂਰੀ ਓਕੇ ਆ, ਕੋਈ ਚੱਕਰ ਨਹੀਂ ਇਹੋ ਜਿਹਾ।
ਅੱਛਾ ਝੰਡੇ ਵੀਰ, ਇਹਦਾ ਮੁੱਲ ਫਿਰ ਕੀ ਕਰਦੇ ਆ?
ਵੀਰ ਜੀ ਮੁੱਲ ਤੇ ਭਾਵੇਂ ਹੁਣ ਇਹਦੀ ਝੋਟੀ ਤੁਹਾਨੂੰ ਦੱਸਾਂ ਪਚਾਸੀ ਹਜ਼ਾਰ ਰੁਪਈਆ ਵੀ ਆਪਾਂ ਕਰ ਲਈਏ ਜਾਇਜ਼ ਆ, ਪਰ ਅੱਸੀ ਚੋਂ ਮਾਨਤਾਨ ਕਰ ਦਈਏ।
ਹਾਂ ਠੀਕ ਆ, ਠੀਕ ਆ ਜੀ,
ਹਾਂਜੀ ਹਾਂਜੀ ਹੈ ਵੀ ਸੱਜਰ ਜੇ ਤੇ ਗਾਂਹ ਵੀ ਕਰਮਾਂ ਵਾਲੀ ਦੇ ਇਹ ਗੱਲ ਹੈਗੀ ਆ ਵੀ ਟੀਕਾ ਆਪਾਂ ਫੁੱਲ ਗਰੰਟੀ ਦਵਾਂਗੇ ਜਿਹੜੇ ਡਾਕਟਰ ਤੋਂ ਆਪਾਂ ਟੀਕਾ ਭਰਾਇਆ, ਤੇ ਬਾਕੀ ਆਪਾਂ ਮੰਨ ਲਓ ਅੱਸੀ ਚੋਂ ਮਾਨਤਾਨ ਕਰ ਦਈਏ।
ਠੀਕ। ਨਹੀਂ ਅੱਜ ਆਪਾਂ ਕਿੰਨੇ ਕਿੰਨੇ ਕੁ ਦੀ ਦੇਣੀ ਦੱਸੀ? ਅੱਸੀ ਚੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਹੈ, ਠੀਕ।
ਤੇ ਮੁੱਲ ਭਾਵੇਂ ਪਚਾਸੀ ਕਰ ਦਈਏ, ਤੁਹਾਨੂੰ ਪਤਾ ਵਾ ਵੀ ਜੇ ਦਸ ਕਿਲੋ ਦੁੱਧ ਆ ਜੇ ਸੱਜਰ ਮੈਂ ਵੀ ਤੁਹਾਨੂੰ ਪਤਾ ਇੰਨੇ ਦੀ ਅੱਸੀ, ਤੇ ਬਾਕੀ ਤੁਹਾਨੂੰ ਪਤਾ ਕਰਮ ਵਾਲਾ ਮਗਰ ਵੀ ਜੇ ਆ ਗੜੀਏ ਨਾ, ਤੇ ਇਹ ਵੀ ਚਲੋ ਰਕਮ ਰੁਪਈਆਂ ਦੀ ਬਣਨ ਵਾਲਾ ਤਿਆਰ ਆ, ਕਰਮ ਵਾਲਾ ਪਲਿਆ ਪਲੋਸਿਆ ਵਾ।
ਹਾਂ ਹਾਂ ਹੂੰ ਚਲੋ ਜੀ।
ਹਾਂਜੀ ਹਾਂਜੀ ਤੇ ਹੂੰ
ਲਓ ਦੋਸਤੋ, ਡਿਮਾਂਡ ਚਾਹੇ ਵੀਰ ਨੇ ਮੰਗ ਕੀਤੀ ਆ ਵੀ ਅੱਸੀ ਹਜ਼ਾਰ ਰੁਪਈਆ ਲੈਣ ਦੇਣ, ਤੇ ਬਹੁਤੇ ਵੀਰਾਂ ਨੇ ਕਹਿਣਾ ਵੀ ਚਲੋ ਪਸ਼ੂ ਕਈ ਵਾਰ ਦੋਸਤੋ ਆਪਾਂ ਮੰਨਦੇ ਹਾਂ ਵੀ ਚਲੋ ਕੋਈ ਤਿੰਨ ਮਹੀਨੇ ਸਾਢੇ ਤਿੰਨ ਮਹੀਨੇ ਕੋਈ ਵੀਰਾਂ ਨੇ ਸੋਚਣਾ ਵੀ ਤੋਕੜ ਤੋਕੜਾਂ 'ਚ ਹੀ ਪਸ਼ੂ ਆਉਂਦਾ, ਪਰ ਝੋਟੀ ਇੱਕ ਵਾਰੀ ਆਣ ਕੇ ਜ਼ਰੂਰ ਵੇਖਿਓ ਵੀ ਕਈ ਵੀਰ ਆਪਾਂ ਹੁਣ ਡੇਢ ਡੇਢ ਲੱਖ ਰੁਪਏ ਚੱਕੀ ਫਿਰਦੇ ਹਾਂ ਦੋਸਤੋ, ਜੇਕਰ ਕਰਮਾਂ ਵਾਲੀ ਰਹਿ ਰਹਿ ਜਾਂਦੀ ਹੈ, ਕਿਉਂਕਿ ਮਹੀਨਾ ਲੰਘ ਗਿਆ, ਸਵਾ ਮਹੀਨਾ ਟੱਪ ਗਿਆ, ਤੇ ਆਪਾਂ ਸਮਝਦੇ ਹਾਂ ਪੱਕੇ ਭਾਂਡੇ ਪੈ ਗਈ, ਤੇ ਅੱਗੇ ਨਵੇਂ ਦੁੱਧ ਜਿਹੜੀ ਦੋਸਤੋ ਪਸ਼ੂ ਫੇਰ ਕੋਈ ਵਾਧੇ ਬੰਦੀ ਆ, ਤੇ ਕੱਦ ਕੁੱਦ ਚੰਗਾ।
ਹਾਂਜੀ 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 ਬਸ ਬਸ ਜੀ। ਹਾਂ ਹਾਂਜੀ ਹਾਂਜੀ ਹੂੰ ਕੱਦ ਕੁੱਦ ਉਸ ਤਰ੍ਹਾਂ ਵੇਖੋ ਸੰਧੂ ਸਾਹਿਬ ਇਹ ਨਾ ਕਰਮ ਵਾਲੀ ਦਾ ਵੇਖੋ, ਚਲੋ ਇਹ ਆ ਵੀ ਸੋਹਣੀ ਆ ਝੋਟੀ, ਚਲੋ ਜੇ ਵੇਖੋ ਹਿਸਾਬ ਨਾਲ ਮੇਰੇ ਜਿੱਡੀ ਆ, ਆ ਵੇਖੋ ਕਿ ਨਹੀਂ।
ਹੂੰ ਆ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਇਹ ਆ ਵੀ ਚਲੋ ਇਹਨੇ ਹਜੇ ਤੁਹਾਨੂੰ ਦੱਸਣ ਦੇ ਉਹਨੇ ਵਿਚਾਰੇ ਤਾਂ ਸੱਟ ਲੱਗੀ ਕਰਕੇ ਥੋੜੀ ਜਿਹੀ ਝੋਟੀ ਲਿੱਸੀ ਹੋਈ ਆ, ਤੇ ਇੱਕ ਵੰਡ ਨਹੀਂ ਪਾਇਆ ਹੁਣ ਨਵੀਂ ਹੋਈ ਕਰਕੇ ਨਾ, ਤੇ ਵੰਡ ਵੁੰਡ ਵੀ ਨਹੀਂ ਪਾਇਆ ਇਹਦਾ, ਪੱਠੇ ਹੀ ਖਵਾਈ ਦੀ ਜੇ ਪੱਠਿਆਂ ਦੇ ਦਸ ਕਿਲੋ ਸੰਧੂ ਸਾਹਿਬ।
ਆ ਬਿਲਕੁਲ ਬਿਲਕੁਲ।
ਤੇ ਜਿੱਦਣ ਹੁਣ ਆਹ ਤੁਹਾਨੂੰ ਪਤਾ ਹਰਿਆ ਹਰਿਆ ਤੁਰ ਪਿਆ, ਥੋੜਾ ਬਹੁਤਾ ਤੇਲ ਆ ਗਿਆ, ਤੇ ਝੋਟੀ ਚਲੋ ਦੁੱਧ ਦੋ ਕਿਲੋ ਵੱਧ ਸਕਦੀ ਵੀਰ ਜੀ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ ਹੂੰ ਹਾਂ
ਤੇ ਸੋ ਚੰਗੀ ਵੱਡੀ ਦੋਸਤੋ ਝੋਟੀ ਆ, ਜਿਹੜਾ ਕੋਈ ਵੀਰ ਚੰਗਾ ਖਰੀਦਦਾਰ ਮਿਲ ਗਿਆ, ਚੰਗੀ ਸੇਵਾ ਕਰ ਗਿਆ ਦੋਸਤੋ, ਡੇਢ ਦੋ ਲੱਖ ਦੀ ਵੀ ਕੋਈ ਵੀਰ ਵੇਚ ਸਕਦਾ ਜਿਹੋ ਜਿਹੀ ਝੋਟੀ ਆ।
ਹਾਂ ਹਾਂਜੀ ਲਿਆਏ ਉਹ ਪੈਂਹਠ ਦੀ ਲਿਆਏ ਜੀ, ਇੱਕ ਪੈਂਹਠ ਦੀ ਲਿਆਏ ਝੋਟੀ ਏ ਸੰਧੂ ਸਾਹਿਬ, ਐਸੇ ਸੂਏ ਹੀ ਇੱਕ ਪੈਂਹਠ ਦੀ ਲਿਆਏ ਆ।
ਠੀਕ ਆ, ਆ ਠੀਕ ਆ, ਠੀਕ ਆ, ਐਸੇ ਸੂਏ।
ਚਲੋ ਕਿਸਮਤ ਹੁੰਦੀ ਚਲੋ ਆਪੋ ਆਪਣੀ, ਤੁਹਾਨੂੰ ਪਤਾ ਕਿ ਨਹੀਂ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ ਬਾਕੀ ਝੋਟੀ ਹੈ ਵੀ ਆ, ਮੰਨ ਲਓ ਨੇ ਮੈਨੂੰ ਮੁੰਡੇ ਨੇ ਵੀਡੀਓ ਵਿਖਾਈ ਇਹਦੀ ਜਦੋਂ ਆ ਧਾ ਤੇ ਝੋਟੀ।
ਬਿਲਕੁਲ। ਸੱਜਰ ਜਦੋਂ ਸੂਈ ਆ ਜਾਂ ਤਿਆਰ ਸੀ
ਹਾਂਜੀ ਤੇ ਆਪਾਂ ਉਹ ਤੇ ਉਹ ਤੁਹਾਨੂੰ ਦੱਸਣ ਦਿਆਂ ਵੀ ਉਹ ਜੀ ਕਰਦਾ ਮੰਨ ਲਓ ਵੀਡੀਓ ਵੇਖੀ ਜਾਈਏ, ਉਹ ਮੰਨ ਲਓ ਜਿਸ ਤਰ੍ਹਾਂ ਦੀ ਵਿਚਾਰੀ ਇਹ ਹੈਗੀ, ਥੋੜਾ ਮੰਜਾ ਡਹਿਣ ਦਿਆ ਸੀ ਝੋਟੀ ਤੇ।
ਆ, ਬਿਲਕੁਲ ਜੀ ਬਿਲਕੁਲ।
ਤੇ ਬਾਕੀ ਹੁਣ ਤੁਹਾਨੂੰ ਪਤਾ ਆਮ ਸੰਧੂ ਸਾਹਿਬ ਮੰਨ ਲਓ ਆ।
ਦੱਸਾਂਗੇ ਚੱਕਰ ਇਹ ਝੰਡੇ ਵੀਰ, ਜਿੰਨਾ ਪਸ਼ੂ ਨੇ ਦੁੱਧ ਚਪਾਇਆ ਉਹਨੀ ਬਰਾਬਰ ਦੀ ਲਾਇਕ ਸੇਵਾ ਨਹੀਂ ਹੋਈਗੀ, ਠੀਕ ਆ।
ਹਾਂ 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 ਬਸ ਬਸ ਹਾਂ ਬਸ ਹਾਂ ਹਾਂਜੀ ਹਾਂਜੀ
ਉਨੀ ਸੇਵਾ ਵੀ ਹੁੰਦੀ ਤਾਂ ਫਿਰ ਕਰਮ ਵਾਲੀ ਭਰੀ ਰਹਿੰਦੀ। ਬਾਕੀ ਵੱਡੀ ਆ, ਐਡਾ ਪਸ਼ੂ ਰਜਾਉਣਾ ਵੀ ਜਿਹੜਾ ਦੋਸਤੋ ਖਾਲਾ ਜੀ ਦਾ ਵਾੜਾ ਨਹੀਂ ਕਿਸੇ ਨੇ, ਜਿੱਡੇ ਕੱਦ ਕਾਠ ਦੀ ਮਾਲਕ ਨਾ ਕਰਮਾਂ ਵਾਲੀ।
ਸਹੀ ਗੱਲ ਆ, ਸਹੀ ਗੱਲ। ਹਾਂਜੀ ਹਾਂ ਹਾਂ ਮੁੰਡਾ ਲੁਕਦਾ ਦੂਜੇ ਬੰਨੇ ਜੀ।
ਤੇ ਬੰਦਾ ਛੇ ਫੁੱਟ ਦਾ ਖੜਾ, ਪਰਲੇ ਬੰਨੇ ਬੰਦਾ ਨਹੀਂ ਦੀਂਦਾ।
ਹਾਂਜੀ ਹਾਂਜੀ
ਬਾਕੀ ਪਸੰਦ ਆਊਗੀ ਕੋਈ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਡਿਮਾਂਡ ਕੁਛ ਵੀ ਹੈ ਦੋਸਤੋ, ਬਾਕੀ ਥੋੜਾ ਬਹੁਤਾ ਉੱਤੇ ਹੇਠਾਂ ਹੋ ਜਾਊਗਾ।
ਦੁੱਧ ਦੀ ਆਪਣੀ ਫੁੱਲ ਤਸੱਲੀ ਹੋਊ ਸੰਧੂ ਸਾਹਿਬ, ਜਿੰਨਾ ਆਪਾਂ ਕਿਹਾ ਵਾ। ਤੁਹਾਨੂੰ ਪਤਾ ਅੱਗੇ ਵੀ ਤੁਹਾਨੂੰ ਪਤਾ ਆਪਾਂ ਉਨਾ ਹੀ ਦੱਸਦੇ ਆ, ਠੀਕ ਆ ਨਾ ਗੱਲ, ਜਿੰਨਾ ਹੁੰਦਾ ਉਨਾ ਹੀ ਦੱਸੀਦਾ ਵਾ।
ਆ ਸਹੀ ਹੈ ਬਿਲਕੁਲ। ਅੱਛਾ ਝੰਡੇ ਵੀਰ, ਇਹ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਬੋਲ ਦਈਏ।
ਹਾਂਜੀ ਇਹ ਹਾਂਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ ਤੇ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ ਵਧੀਆ ਠੀਕ ਠਾਕ ਵੀਰ ਜੀ ਸਰ।
ਹੋਰ ਗੱਲਾਂ ਬਾਤਾਂ ਜੀ? ਠੀਕ ਹੈ ਜੀ, ਲਿਆਉਂਦੇ ਰਹੀਏ ਪਸ਼ੂ ਫਿਰ ਹੇਠ ਉੱਤੇ ਹੁਣ ਧੁੱਪਾਂ ਧਾਪਾਂ ਲੱਗ ਗਈਆਂ।
ਹਾਂਜੀ ਹਾਂਜੀ ਚੜ੍ਹਦੀ ਕਲਾ, ਤੁਸੀਂ ਸੁਣਾਓ? ਹਾਂਜੀ ਹਾਂਜੀ ਜੀ ਲਿਆਉਣੇ ਵੀਰ ਜੀ ਹੁਣ। ਹਾਂਜੀ ਹਾਂਜੀ
ਚਲੋ ਵਧੀਆ। ਲਓ ਦੋਸਤੋ, ਫਿਲਹਾਲ ਅੱਜ ਚਾਰ ਐਨੀਮਲ, ਚਾਰ ਪਸ਼ੂ ਦਿਖਾਉਣੇ ਸੀ ਆਪਾਂ ਤੁਹਾਨੂੰ ਵੀਰ ਝੰਡਾ ਸਿੰਘ ਦੇ ਘਰੋਂ।
ਵਿਖਾ ਦਿਓ। ਚੋਲੀ ਆ ਮਿਲਤਾ ਦੁੱਧ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ ਉਹ ਕਰ।